ਜੇ ਗੋਲੀ ਮਿਲੇਗੀ ਤਾਂ ਆਪਾਂ ਨੂੰ ਨੀਂਦ ਆਏਗੀ, ਜੇ ਗੋਲੀ ਨਹੀਂ ਮਿਲੇਗੀ ਤਾਂ ਨੀਂਦ ਨਹੀਂ ਆਏਗੀ।
ਜੇਕਰ ਤੁਹਾਨੂੰ ਨੀਂਦ ਦੀ ਪ੍ਰੋਬਲਮ ਹੈ ਤਾਂ ਅੱਜ ਇਹ ਨੁਸਖਾ ਫਾਰਮੂਲਾ ਤੁਹਾਡੇ ਵਾਸਤੇ ਹੈ। 10 ਵਜੇ ਸੌ ਗਿਆ ਤਾਂ ਉਹਦੀ 12 ਵਜੇ ਅੱਖ ਖੁੱਲ ਗਈ, ਕੋਈ 11 ਵਜੇ ਸੁੱਤਾ ਤਾਂ ਉਹਦੀ 1:30 ਜਾਂ 2 ਵਜੇ ਅੱਖ ਖੁੱਲ ਗਈ, ਮੁੜ ਕੇ ਨੀਂਦ ਹੀ ਨਹੀਂ ਆਉਂਦੀ। ਉਹਨੂੰ ਮਾਮਲੇ ਨੂੰ ਹੱਲ ਕਰੇਗਾ ਇਹ? ਪਾਸਾ ਮਾਰਦੇ ਸਾਰੀ ਰਾਤ ਲੰਘ ਜਾਂਦੀ।
ਇਹ ਨੁਸਖਾ ਲੈ ਕੇ ਆਏ ਆ ਜਿਹਨੂੰ ਅਸੀਂ ਕਹਿੰਦੇ ਕੁੰਭਕਰਨ ਵਾਲਾ ਨੁਸਖਾ।
ਕੁੰਭਕਰਨੀ।
ਕੁੰਭਕਰਨੀ ਨੀਂਦ ਆਊਗੀ ਤੁਹਾਨੂੰ। ਦਾਦੇ ਪੜਦਾਦੇ ਸੀ, ਸਾਡੇ ਬਜ਼ੁਰਗ ਸੀ, ਕਦੀ ਉਹਨਾਂ ਨੇ ਸੋਚਿਆ ਵੀ ਰਾਤੀ ਬਿਸਤਰੇ 'ਤੇ ਪਏ ਤੇ ਨੀਂਦ ਨਹੀਂ ਆਉਂਦੀ? ਬਿਸਤਰੇ 'ਤੇ ਬਾਅਦ ਚ ਪੈਂਦੇ ਸੀ, ਕਈ ਵਾਰੀ ਤੇ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਸੀ। ਇਨਸੋਮੀਆ ਜਿਹੜਾ ਇਹ ਤਿੰਨ ਤਰ੍ਹਾਂ ਦਾ ਹੁੰਦਾ ਜੀ। ਸਭ ਤੋਂ ਪਹਿਲੀ ਜਿਹੜੀ ਇਹਦੀ ਟਾਈਪ ਏ ਉਹ ਇਹ ਵੇ ਕਿ ਰਾਤ ਨੂੰ ਪਾਸੇ ਮਾਰੀ ਜੋ ਨੀਂਦ ਨਹੀਂ ਆਣੀ, 1.5-2 ਘੰਟੇ ਲਾ ਕੇ ਜੇ ਨੀਂਦ ਆਏਗੀ, ਉਹਦੇ ਵਿੱਚ ਵੀ ਕੀ ਹੈ ਵੀ ਤੁਹਾਡੇ ਦਿਮਾਗ ਦੇ ਚੱਕਰ ਵਧੇ ਹੋਏ ਨੇ।
ਠੀਕ ਹੈ।
ਦੂਜੀ ਜਿਹੜੀ ਟਾਈਪ ਹੈ ਉਹ ਆਹ ਏ ਵੀ ਮੰਜੇ 'ਤੇ ਪਏ ਨੀਂਦ ਆ ਗਈ, ਤੁਹਾਡੀ ਵੱਧ ਤੋਂ ਵੱਧ 1.5-2 ਘੰਟੇ ਦੇ ਵਿੱਚ ਵਿੱਚ ਨੀਂਦ ਖੁੱਲ੍ਹ ਜਾਣੀ ਹੈ। ਇਹ ਹੈਗੀ ਸੈਕਿੰਡ ਟਾਈਪ। ਥਰਡ ਟਾਈਪ ਜਿਹੜੀ ਇਹ ਸਭ ਤੋਂ ਖਤਰਨਾਕ ਹੈ ਜੀ, ਇਹਦੇ 'ਚ 4, 4:30 ਵਜੇ ਸਵੇਰੇ ਸਖਤੇ ਨੀਂਦ ਖੁੱਲ੍ਹ ਜਾਣੀ, ਉਹਦੇ ਤੋਂ ਬਾਅਦ ਨੀਂਦ ਆਉਣੀ ਨਹੀਂ। ਬਹੁਤ ਵਧੀਆ ਸਾਡੇ ਕੋਲ ਦਿਮਾਗ ਜਿਹੜੇ ਮੈਂਟਲ ਸਟ੍ਰੈਸ ਨੂੰ ਰਿਲੀਫ ਕਰਨ ਵਾਲੀ ਦਵਾਈ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਬੇਫਿਕਰੀ ਵਾਲੀ ਮੈਡੀਸਨ।
ਤਾਂ ਬਹੁਤ ਲਾਜਵਾਬ ਟੇਸਟ ਬਣਿਆ। ਜੇਕਰ ਤੁਹਾਨੂੰ ਨੀਂਦ ਦੀ ਪ੍ਰੋਬਲਮ ਹੈ ਤਾਂ ਅੱਜ ਇਹ ਨੁਸਖਾ ਫਾਰਮੂਲਾ ਤੁਹਾਡੇ ਵਾਸਤੇ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਪਹੁੰਚਿਆ jalandhar, ਜਿੱਥੇ ਗੋਰਿਆਂ ਦੇ vaid ਅੱਜ ਤੁਹਾਨੂੰ ਨੀਂਦ ਲਿਆਉਣ ਵਾਲਾ ਨੁਸਖਾ ਫਾਰਮੂਲਾ ਦੱਸਣਗੇ, ਉਹ ਵੀ ਤੁਹਾਡੀ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਇਸਤੇਮਾਲ ਦੇ ਨਾਲ। ਸਾਡੇ ਨਾਲ ਨੇ vaid ਜੀ, ਬਹੁਤ ਬਹੁਤ ਸਵਾਗਤ ਹੈ ਜੀ Haqeeqat TV Punjabi ਤੇ ਇੱਕ ਵਾਰ ਫਿਰ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹਨੇ ਇਹ ਨੁਸਖਾ ਫਾਰਮੂਲਾ 5-7 ਦਿਨ ਇਸਤੇਮਾਲ ਕਰ ਲਿਆ ਤਾਂ ਉਸ ਤੋਂ ਬਾਅਦ ਉਹਦੀ ਨੀਂਦ ਦੀ ਗੋਲੀ ਜਿਹੜੀ ਬੰਦ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ, 100% ਬੰਦ ਹੋ ਸਕਦੀ ਹੈ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਜਿਹੜੇ ਮੇਰੇ ਵੀਰ ਭਰਾ ਜਾਂ ਮੇਰੀਆਂ ਭੈਣਾਂ ਨੀਂਦ ਦੀ ਗੋਲੀ ਲੈ ਕੇ ਰਾਤ ਨੂੰ ਸੌਂਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਉਹਦੇ ਮਲਟੀਪਲ ਸਾਈਡ ਇਫੈਕਟਸ ਹੈਗੇ ਨੇ। ਸਾਈਡ ਇਫੈਕਟਸ ਕੀ ਹੈਗੇ ਨੇ? ਤੁਹਾਨੂੰ ਉਹ ਗੋਲੀ ਦੀ ਐਡਿਕਸ਼ਨ ਲੱਗ ਜਾਏਗੀ, ਨਸ਼ੇੜੀ ਵਾਲਾ ਹਾਲ ਹੋ ਜਾਏਗਾ ਵੀ ਉਹ ਜੇ ਗੋਲੀ ਮਿਲੇਗੀ ਤਾਂ ਆਪਾਂ ਨੂੰ ਨੀਂਦ ਆਏਗੀ, ਜੇ ਗੋਲੀ ਨਹੀਂ ਮਿਲੇਗੀ ਤਾਂ ਨੀਂਦ ਨਹੀਂ ਆਏਗੀ। ਅਦਰਵਾਈਜ਼ ਆਪਣੇ ਬ੍ਰੇਨ ਦੇ ਫੰਕਸ਼ਨ ਦੇ ਉੱਤੇ ਬ੍ਰੇਨ ਫੋਗ ਦਾ ਇੱਕ ਤੁਹਾਨੂੰ ਪਤਾ ਵੀ ਹਰ ਵੇਲੇ ਬੰਦੇ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਮੈਨੂੰ ਚੱਕਰ ਆਉਂਦੇ ਪਏ ਨੇ ਜਾਂ ਮੈਨੂੰ ਨੀਂਦ ਆਉਂਦੀ ਪਈ ਹੈ, ਸਾਰੀ ਦਿਹਾੜੀ ਬੰਦਾ ਢਿੱਲਾ ਢਿੱਲਾ ਜਿਹਾ ਰਹਿੰਦਾ, ਡਿੱਗੂ ਡਿੱਗੂ, ਲੈਕ ਆਫ ਐਨਰਜੀ ਉਹਦੇ ਵਿੱਚ ਆ ਗਿਆ ਵੀ ਕੰਮਕਾਰ ਕਰਨ ਨੂੰ ਕੋਈ ਵੀ ਦਿਲ ਨਾ ਕਰੇ।
ਠੀਕ ਹੈ। ਅੱਛਾ, ਇਹ ਨੁਸਖਾ ਫਾਰਮੂਲਾ ਕਿਹਨਾਂ ਦੇ ਉੱਤੇ ਕੰਮ ਕਰੇਗਾ ਜਿਹੜਾ ਤੁਸੀਂ ਅੱਜ ਇਹ ਦੇਣ ਵਾਲੇ ਹੋ? ਇਹ ਦੇਖੋ ਤੁਸੀਂ, ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਦੁੱਧ ਦਾ ਗਲਾਸ ਪਿਆ ਹੈ, ਮਿਸ਼ਰੀ ਹੈ, ਮਖਾਣੇ ਨੇ ਔਰ ਖਸਖਸ ਹੈਗੀ ਹੈ। ਕੀ ਕਰੇਗੀ ਜੀ? ਤੁਸੀਂ ਕਹਿ ਰਹੇ ਹੋ ਵੀ ਗੋਲੀਆਂ ਛਡਾ ਦੇਣਗੀਆਂ ਇਹ ਨੁਸਖਾ ਫਾਰਮੂਲਾ ਨੀਂਦ ਦੀਆਂ ਗੋਲੀਆਂ। ਉਸ ਤਾਂ ਮਤਲਬ ਜਿਹੜੀ ਪਹਿਲਾਂ ਸਾਡਾ ਵੀਰ ਜਾਂ ਸਾਡੀ ਭੈਣ ਇੱਕ ਗੋਲੀ ਖਾ ਕੇ ਸੌਂਦਾ ਸੀ ਤੇ ਅੱਜ ਉਹ ਤਿੰਨ ਤੇ ਪਹੁੰਚ ਗਿਆ, ਨੀਂਦ ਫਿਰ ਵੀ ਆਉਂਦੀ ਨਹੀਂ।
ਦੇਖੋ ਜੀ, ਇਹਦੇ ਵਿੱਚ ਨਾ ਸਭ ਤੋਂ ਜਿਹੜਾ ਮੇਨ ਆਪਾਂ ਜਿਹੜਾ ਕਾਰਨ ਹੈ ਨਾ, ਕਾਰਨ ਨੂੰ ਦੂਰ ਕਰੀਏ ਨਾ ਤੇ ਸਾਰੀਆਂ ਸਮੱਸਿਆਵਾਂ ਦੂਰ ਹੁੰਦੀਆਂ। ਜਿਹੜਾ ਸਾਡਾ ayurveda ਹੈ ਨਾ, ayurveda ਸਭ ਤੋਂ ਪਹਿਲਾਂ ਇਹ ਗੱਲ ਕਰਦਾ ਵੀ ਤੁਹਾਡੇ ਰੋਗ ਦੇ ਪਿੱਛੇ ਕਾਰਨ ਕੀ ਹੋਇਆ, ਜਿਹਨੂੰ ਅਸੀਂ ਇੰਗਲਿਸ਼ 'ਚ ਰੂਟ ਕਾਜ਼ ਕਹਿ ਦਿੰਦੇ ਹਾਂ ਜਾਂ ਪੰਜਾਬੀ 'ਚ ਕਹਿ ਲਈਦਾ ਵੀ ਬਿਮਾਰੀ ਦੀ ਜੜ੍ਹ ਕੀ ਹੈ। ਬਿਮਾਰੀ ਦੀ ਜੜ੍ਹ ਨੂੰ ਜੇ ਅਸੀਂ ਦੂਰ ਕਰ ਦਈਏ ਤੇ ਬਿਮਾਰੀ ਤੋਂ ਸਦਾ ਲਈ ਖਹਿੜਾ ਛਡਾਇਆ ਜਾ ਸਕਦਾ, ਬਹੁਤ ਆਸਾਨੀ ਨਾਲ ਛਡਾਇਆ ਜਾ ਸਕਦਾ। ਇਹ ਜਿਹੜੀ ਨੀਂਦ ਨਾ ਆਉਣਾ, ਇਹ ਹੈਗੀ ਸਟ੍ਰੈਸ ਦੀ ਪ੍ਰੋਬਲਮ।
ਠੀਕ ਹੈ।
ਬਿਲਕੁਲ ਪਿੰਨ ਪੁਆਇੰਟ 'ਤੇ ਗੱਲ ਕਰਾਂਗਾ ਵੀ ਜਿਹਨੂੰ ਜਿਹਨੂੰ ਸਟ੍ਰੈਸ ਰਹਿੰਦਾ, ਉਹਨੂੰ ਰਾਤ ਨੂੰ ਨੀਂਦ ਨਹੀਂ ਆਏਗੀ।
ਮਤਲਬ ਤੁਹਾਡਾ ਸੈਂਟਰਲ ਨਰਵਸ ਸਿਸਟਮ ਬ੍ਰੇਕਡਾਊਨ ਹੋ ਗਿਆ।
ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਸਾਡੇ ਬਜ਼ੁਰਗ ਸੀ, ਕਦੀ ਉਹਨਾਂ ਨੇ ਸੋਚਿਆ ਵੀ ਰਾਤੀ ਬਿਸਤਰੇ 'ਤੇ ਪਏ ਤੇ ਨੀਂਦ ਨਹੀਂ ਆਉਂਦੀ? ਬਿਸਤਰੇ 'ਤੇ ਬਾਅਦ 'ਚ ਪੈਂਦੇ ਸੀ, ਕਈ ਵਾਰੀ ਤੇ ਗੱਲਾਂ ਕਰਦੇ ਕਰਦੇ ਸੌਂ ਜਾਂਦੇ ਸੀ। ਤੁਸੀਂ ਅਕਸਰ ਦੇਖਿਆ ਹੋਣਾ, ਮੈਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰਦਾ ਵਾ, ਸਾਡੇ ਘਰਾਂ 'ਚ ਆਮ ਹੀ ਇਹ ਗੱਲ ਹੁੰਦੀ ਸੀ ਵੀ ਬਜ਼ੁਰਗ ਰਾਤੀ ਬੈਠੇ ਕੋਈ ਗੱਲ ਕਰਦੇ ਹੁੰਦੇ ਸੀ ਤੇ ਉਹ ਕਹਿੰਦੇ, ਅੱਛਾ ਭਾਈ, ਹੁਣ ਬਾਕੀ ਗੱਲ ਕੱਲ੍ਹ ਕਰਾਂਗੇ। ਉਹਨਾਂ ਦਾ ਲਾਸਟ ਟਾਈਮ ਹੁੰਦਾ ਸੀਗਾ 10 ਵਜੇ ਦਾ ਰਾਤ ਦਾ, ਵੀ ਰਾਤੀ 10 ਵਜੇ ਤੱਕ ਸਾਰੇ ਪੈ ਜਾਓ। ਉਹਦਾ ਮਤਲਬ ਇਹ ਹੁੰਦਾ ਸੀ ਵੀ ਸਵੇਰੇ ਇਸ ਵਕਤ ਉੱਠੋ, ਮਹਾਰਾਜ ਦਾ ਨਾਂ ਲਓ, ਆਪਣੇ ਕੰਮਾਂ ਕਾਰਾਂ ਦੇ ਵਿੱਚ ਪੂਰੀ ਐਨਰਜੀ ਲੈ ਕੇ ਜਾਓ। ਸੋ ਇਹ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਆਪਾਂ ਨੂੰ, ਇਹ ਆ ਰਹੀਆਂ ਨੇ ਮੇਨ ਸਟ੍ਰੈਸ ਕਰਕੇ। ਮੈਂਟਲ ਸਟ੍ਰੈਸ ਜਿਹਨੂੰ ਆਪਾਂ ਕਹਿੰਦੇ ਹਾਂ ਜਾਂ ਦਿਮਾਗੀ ਤਣਾਅ ਕਹਿ ਦਿੰਦੇ ਹਾਂ। ਇਨ ਅਦਰ ਵਰਡਸ, ਜਦੋਂ ਇਹ ਜ਼ਿਆਦਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲੈਂਦਾ, ਫਿਰ ਉਹਨੂੰ ਆਪਾਂ ਡਿਪਰੈਸ਼ਨ ਕਹਿ ਦਿੰਦੇ ਹਾਂ।
ਜੀ।
ਠੀਕ ਹੈ ਜੀ। ਜਦੋਂ ਤੱਕ ਤੁਹਾਡੇ ਦਿਮਾਗ ਦੇ ਉੱਤੇ ਕਿਸੇ ਤਰ੍ਹਾਂ ਦੀ ਟੈਨਸ਼ਨ ਹੈਗੀ ਹੈ, ਉਦੋਂ ਤੱਕ ਤੁਹਾਨੂੰ ਨੀਂਦ ਦੀ ਦਿੱਕਤ ਆਏਗੀ, ਆਏਗੀ, 100% ਆਏਗੀ। ਸੋ ਇਹ ਜਿਹੜੀ ਅੱਜ ਅਸੀਂ ਤੁਹਾਡੇ ਲਈ ਨੁਸਖਾ ਲੈ ਕੇ ਆਏ ਹਾਂ, ਜਿਹਨੂੰ ਅਸੀਂ ਕਹਿੰਦੇ ਕੁੰਭਕਰਨ ਵਾਲਾ ਨੁਸਖਾ।
ਕੁੰਭਕਰਨੀ।
ਕੁੰਭਕਰਨੀ ਨੀਂਦ ਆਊਗੀ ਤੁਹਾਨੂੰ। ਕੁੰਭਕਰਨੀ ਮਤਲਬ ਜਿੱਦਾਂ ਕੁੰਭਕਰਨ ਸੌਂਦਾ ਸੀ ਨਾ, ਬਿਲਕੁਲ ਬੇਫਿਕਰ ਹੋ ਕੇ। ਸਭ ਤੋਂ ਪਹਿਲਾਂ ਜਿਹੜੀ ਫਰੂਕੀ ਸਾਹਿਬ ਇਹਨੇ ਤੁਹਾਡੀ ਨਾ ਦਿਮਾਗੀ ਤਣਾਅ ਨੂੰ, ਜਿਹੜਾ ਤੁਹਾਡਾ ਸੈਂਟਰਲ ਨਰਵਸ ਸਿਸਟਮ ਹੈ, ਉਹਨੂੰ ਅਸੀਂ ਕਹਿੰਦੇ ਆ ਪੰਜਾਬੀ ਦੇ ਵਿੱਚ ਬੇਫਿਕਰੀ।
ਘੋੜੇ ਵੇਚ ਕੇ। ਠੀਕ ਹੈ।
ਬੇਫਿਕਰੀ ਕੀ ਹੁੰਦੀ ਹੈ? ਬੇਫਿਕਰੀ ਹੁੰਦੀ ਹੈ ਵੀ ਕੋਈ ਨਹੀਂ, ਜੋ ਅੱਜ ਤੱਕ ਆਪਾਂ ਕੰਮ ਕੀਤਾ ਬਹੁਤ ਵਧੀਆ ਕੀਤਾ, ਸਵੇਰੇ ਦੇਖਾਂਗੇ ਸਵੇਰੇ ਕੀ ਕਰਨਾ।
ਠੀਕ ਹੈ।
I have given my best
today.
today, ਅੱਜ ਤੱਕ ਟਿਲ ਡੇਟ ਤੱਕ। ਹੁਣ ਮੈਂ ਮੰਜੇ 'ਤੇ ਪੈ ਗਿਆ, ਹੁਣ ਮੈਂ ਬੌਸ ਹਾਂ, ਹੁਣ ਮੈਂ ਰਾਜਾ ਵਾਂ, ਮੈਂ ਰਾਜਿਆਂ ਵਾਲੀ ਨੀਂਦ ਲਵਾਂਗਾ। ਸਵੇਰੇ ਉੱਠਾਂਗਾ, ਮੈਂ ਸਵੇਰੇ ਸੋਚਾਂਗਾ ਮੈਂ ਅਗਲਾ ਕੰਮ ਜਿਹੜਾ ਨਿਊ ਟਾਸਕ ਹੈ ਉਹ ਕਿੱਦਾਂ ਸ਼ੁਰੂ ਕਰਨਾ, ਅਤੇ ਉਹ ਮੈਂ ਪੂਰਾ ਜੀ ਜਾਨ ਨਾਲ ਵਧੀਆ ਤਰੀਕੇ ਨਾਲ ਮਿਹਨਤ ਕਰਾਂਗਾ। ਇਹਨੂੰ ਕਹਿੰਦੇ ਆਪਾਂ ਬੇਫਿਕਰੀ।
ਠੀਕ ਹੈ।
ਬੇਫਿਕਰੀ ਵਾਲੀ ਨੀਂਦ ਜੇ ਲੈ ਕੇ ਆਉਣੀ ਚਾਹੁੰਦੇ ਹੋ, ਗੋਲੀਆਂ ਦਾ, ਕੈਪਸੂਲਾਂ ਦਾ ਖਹਿੜਾ ਛੱਡ ਦਿਓ, ਦੇਸੀ ਨੁਸਖਾ ਅਪਣਾਓ ਅਤੇ ਫਿਰ ਫਰਕ ਦੇਖੋ, ਅਤੇ ਫਿਰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਫਰੂਕੀ ਸਾਹਿਬ ਨੂੰ ਵੀ ਇਹ ਨੁਸਖੇ ਨੇ ਤੁਹਾਡਾ ਕੀ ਕੀਤਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਪ੍ਰੋਬਲਮ ਹੁੰਦੀ ਹੈ, ਨੀਂਦ ਆ ਜਾਂਦੀ ਹੈ, ਲੇਕਿਨ ਨੀਂਦ ਆਉਣ ਤੋਂ ਬਾਅਦ ਕਿਸੇ ਦੀ 12 ਵਜੇ ਅੱਖ ਖੁੱਲ੍ਹ ਗਈ, ਫਰਜ਼ ਕਰੋ ਕੋਈ 10 ਵਜੇ ਸੌਂਦਾ ਜਾਂ 9 ਵਜੇ ਸੌਂਦਾ।
ਹਾਂਜੀ।
ਸਾਡੇ ਪਿੰਡਾਂ ਵਾਲੇ ਜਿਹੜੇ ਲੋਕ ਹੈਗੇ ਨੇ, ਉਹ ਥੋੜ੍ਹਾ ਜਿਹਾ ਸ਼ਹਿਰਾਂ ਦੇ ਮੁਕਾਬਲੇ ਛੇਤੀ ਸੌ ਜਾਂਦੇ ਨੇ। ਅਜਿਹੇ ਦੇ ਵਿੱਚ ਜਿਹੜਾ ਕਿਸੇ ਨੂੰ ਮਤਲਬ 10 ਵਜੇ ਸੌ ਗਿਆ ਤਾਂ ਉਹਦੀ 12 ਵਜੇ ਅੱਖ ਖੁੱਲ੍ਹ ਗਈ, ਕੋਈ 11 ਵਜੇ ਸੁੱਤਾ ਤਾਂ ਉਹਦੀ 1:30 ਜਾਂ 2 ਵਜੇ ਅੱਖ ਖੁੱਲ੍ਹ ਗਈ, ਮੁੜ ਕੇ ਨੀਂਦ ਹੀ ਨਹੀਂ ਆਉਂਦੀ, ਉਹਨੂੰ ਮਾਮਲੇ ਨੂੰ ਹੱਲ ਕਰੇਗਾ ਇਹ? ਪਾਸਾ ਮਾਰਦੇ ਸਾਰੀ ਰਾਤ ਲੰਘ ਜਾਂਦੀ ਹੈ।
ਦੇਖੋ ਜੀ, ਇਹ ਤੁਸੀਂ ਗੱਲ ਕਰ ਰਹੇ ਇਨਸੋਮੀਆ ਦੀ।
ਅੱਛਾ ਜੀ,
ਇਨਸੋਮੀਆ ਜਿਹੜਾ ਇਹ ਤਿੰਨ ਤਰ੍ਹਾਂ ਦਾ ਹੁੰਦਾ ਜੀ। ਸਭ ਤੋਂ ਪਹਿਲੀ ਜਿਹੜੀ ਇਹਦੀ ਟਾਈਪ ਹੈ ਉਹ ਇਹ ਵੇ ਕਿ ਰਾਤ ਨੂੰ ਪਾਸੇ ਮਾਰੀ ਜਾਓ, ਨੀਂਦ ਨਹੀਂ ਆਣੀ।
ਠੀਕ ਹੈ,
1.5-2 ਘੰਟੇ ਲਾ ਕੇ ਜੇ ਨੀਂਦ ਆਏਗੀ, ਉਹਦੇ ਵਿੱਚ ਵੀ ਕੀ ਹੈ ਵੀ ਤੁਹਾਡੇ ਦਿਮਾਗ ਦੇ ਚੱਕਰ ਵਧੇ ਹੋਏ ਨੇ, ਤੁਹਾਡਾ ਜਿਹੜਾ ਥੋਟ ਪ੍ਰੋਸੈਸ ਹੈ ਬਹੁਤ ਤੇਜ਼ ਚੱਲ ਰਿਹਾ।
ਠੀਕ ਹੈ,
ਜਿਨ੍ਹਾਂ ਜਿਨ੍ਹਾਂ ਨੇ ਮੇਰੇ ਵੀਰਾਂ ਨੇ EMI 'ਤੇ ਕੋਈ ਚੀਜ਼ ਲਈ ਹੋਈ ਹੈ, ਉਹ ਦਿਮਾਗ ਸਾਰਾ EMI ਵਾਲੇ ਪਾਸੇ ਚੱਲਦਾ ਹੁੰਦਾ ਵੀ ਸਵੇਰੇ ਕਿਸ਼ਤ ਲੱਗ ਜਾਣੀ ਹੈ, ਪਰਸੋਂ ਆਹ ਹੋ ਜਾਣਾ, ਫਿਰ ਬੈਂਕ ਵਾਲਿਆਂ ਨੇ ਆ ਜਾਣਾ, ਫਿਰ ਆਹ ਹੋ ਜਾਣਾ। ਕਿਉਂਕਿ ਅੱਜ ਕੱਲ੍ਹ ਜਿਹੜੀ ਦੌਰ ਚੱਲ ਰਿਹਾ ਨਾ, ਇਹ ਦੌਰ ਚੱਲ ਰਿਹਾ ਦਿਖਾਵੇ ਦਾ। ਜਦੋਂ ਤੱਕ ਤੁਸੀਂ ਦਿਖਾਵੇ ਦੇ ਸ਼ਿਕੰਜੇ 'ਚੋਂ ਬਾਹਰ ਨਹੀਂ ਆਓਗੇ, ਕਿਸੇ ਨੂੰ ਕੋਈ ਮੈਟਰ ਨਹੀਂ ਵੀ ਤੁਹਾਡੇ ਕੋਲ ਗੱਡੀ ਕਿਹੜੀ ਹੈ, ਤੁਸੀਂ ਘੜੀ ਕਿਹੜੇ ਬ੍ਰੈਂਡ ਦੀ ਬੰਨੀ ਹੋਈ ਹੈ, ਤੁਹਾਡੇ ਕੋਲ ਫੋਨ ਕਿਹੜੇ ਮਾਡਲ ਦਾ, ਕਿਸੇ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਤੁਸੀਂ ਆਪਣੇ ਆਪ ਨੂੰ ਆਪ ਕਸ਼ਟ ਦੇ ਰਹੇ ਹੋ।
ਠੀਕ ਹੈ।
ਅੱਜ ਦੀ ਡੇਟ 'ਚ ਜਿਹੜਾ ਬੰਦਾ ਅਮੀਰ ਨਹੀਂ ਦਿਖਦਾ, ਤੁਸੀਂ ਵੱਡੇ ਲੋਕਾਂ ਦੀ ਕਦੀ interview ਸੁਣ ਕੇ ਦੇਖੋ ਜਿਨ੍ਹਾਂ ਦੇ ਕੋਲ ਪਤਾ ਹੀ ਨਹੀਂ ਕਿੰਨੇ ਪੈਸੇ ਨੇ, ਉਹਨਾਂ ਨੇ ਕਦੀ ਕਿਸੇ ਬ੍ਰੈਂਡ ਦੀ ਟੀ-ਸ਼ਰਟ ਨਹੀਂ ਪਾਈ ਹੁੰਦੀ, ਕਿਸੇ ਬ੍ਰੈਂਡ ਦੀ ਘੜੀ ਨਹੀਂ ਪਾਈ ਹੁੰਦੀ, ਕਿਸੇ ਬ੍ਰੈਂਡ ਦੀ ਉਹਨਾਂ ਕੋਲ ਗੱਡੀ ਨਹੀਂ ਹੁੰਦੀ। ਉਹ ਬਿਲਕੁਲ ਸਿੰਪਲ ਲਾਈਫ ਜੀਂਦੇ ਨੇ। ਜਿੰਨਾ ਤੁਸੀਂ ਸਿੰਪਲ ਦਿਖੋਗੇ, ਉਨਾ ਤੁਸੀਂ ਲੋਕਾਂ ਨੂੰ ਵਧੀਆ ਲੱਗੋਗੇ। ਫਰਕ ਸਿਰਫ ਇੰਨਾ ਪੈਂਦਾ ਵੀ ਤੁਸੀਂ ਕੰਮ ਕੀ ਕਰਦੇ ਹੋ, ਲੋਕਾਂ ਲਈ ਭਲੇ ਲਈ ਕਿੰਨਾ ਸੋਚਦੇ ਹੋ, ਇਹਦੇ 'ਚ ਤੁਸੀਂ ਚੰਗੇ ਜਾਂ ਮਾੜੇ ਤੁਹਾਡਾ ਅਕਸ ਬਣਦਾ। ਸੋ ਇਹਨਾਂ ਚੀਜ਼ਾਂ ਨੂੰ ਤਿਆਗ ਕੇ ਜੇ ਅਸੀਂ ayurveda ਵਾਲੇ ਪਾਸੇ ਜਾਈਏ, ਆਪਣੀ ਬਾਡੀ ਦਾ ਧਿਆਨ ਰੱਖੀਏ, ਆਪਣੇ ਸਰੀਰ ਨੂੰ ਸਾਂਭ ਕੇ ਰੱਖੀਏ, ਇਹ ਚੀਜ਼ਾਂ ਜ਼ਰੂਰ ਸਾਡੇ ਲਈ ਮੈਟਰ ਕਰਨਗੀਆਂ।
ਜੀ ਜੀ। ਸਵਾਲ ਫਿਰ ਡਾਕਟਰ ਸਾਹਿਬ, ਸਵਾਲ ਉਹੀ ਹੈ, ਤੁਸੀਂ ਦੱਸਿਆ ਕਿ ਇਨਸੋਮੀਨੀਆ ਦੀ ਦਿੱਕਤ ਹੁੰਦੀ ਹੈ ਇਹ।
ਬਿਲਕੁਲ ਜੀ, ਇਨਸੋਮੀਆ।
ਤੇ ਹਾਂਜੀ, ਇਨਸੋਮੀਨੀਆ ਤੇ ਜਿਹੜੀ ਇਹ ਚੀਜ਼ ਹੈਗੀ ਹੈ, ਫਿਰ ਵਾਰ-ਵਾਰ ਅੱਖ ਜਿਨ੍ਹਾਂ ਦੀ ਇੱਕ ਤਾਂ ਹੋਇਆ ਵੀ ਸੌ ਗਏ 9 ਵਜੇ, 10 ਵਜੇ, 11 ਵਜੇ, ਡਿੱਗਣ ਸਾਰ ਨੀਂਦ ਆ ਗਈ ਤੇ ਉਸ ਤੋਂ ਘੰਟੇ 2 ਘੰਟੇ ਬਾਅਦ ਨੀਂਦ ਫੇਰ ਟੁੱਟ ਗਈ, ਫਿਰ ਮੁੜ ਕੇ ਪਾਸੇ ਮਾਰਦੇ ਸਾਰੀ ਰਾਤ ਲੰਘਦੀ ਹੈ।
ਹਾਂਜੀ। ਹੂੰ ਹੂੰ ਹੂੰ
ਇੱਕ ਹੁੰਦਾ ਵੀ ਰਾਤ ਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਉਂਦੀ ਜੀ।
ਹੂੰ ਹੂੰ
ਇਹ ਦੋ ਵੀ ਅਲੱਗ-ਅਲੱਗ ਕੈਟਾਗਰੀ ਨੇ, ਦੋਨਾਂ ਤੇ ਕੰਮ ਕਰ ਸਕਦਾ ਨੁਸਖਾ?
ਹੂੰ ਦੋ ਨਹੀਂ ਹੁੰਦੀਆਂ ਫਰੂਕੀ ਸਾਹਿਬ, ਤਿੰਨ ਹੁੰਦੀਆਂ ਨੇ।
ਠੀਕ ਹੈ,
ਇਨਸੋਮੀਆ ਜਿਹੜਾ ਨਾ, ਇਹ ਜਿਹੜਾ ਨੀਂਦ ਨਾ ਆਉਣ ਦੀ ਪ੍ਰੋਬਲਮ, ਇਹ ਤਿੰਨ ਪ੍ਰਕਾਰ ਦੀ ਹੁੰਦੀ ਹੈ। ਸਭ ਤੋਂ ਪਹਿਲੀ ਪ੍ਰਕਾਰ ਹੁੰਦੀ ਹੈ ਵੀ ਅਸੀਂ ਮੰਜੇ 'ਤੇ ਪੈ ਕੇ ਸਟਰਗਲ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਹੜਾ ਸਰੀਰ ਹੈ ਨਾ, ਉਹ ਧੱਕਾ ਨਹੀਂ ਚੱਲਦਾ।
ਠੀਕ ਹੈ,
ਨਾ ਤੁਸੀਂ ਧੱਕੇ ਨਾਲ ਪਾਣੀ ਪੀ ਸਕਦੇ ਹੋ, ਨਾ ਤੁਸੀਂ ਧੱਕੇ ਨਾਲ ਰੋਟੀ ਖਾ ਸਕਦੇ ਹੋ, ਨਾ ਤੁਸੀਂ ਧੱਕੇ ਨਾਲ ਨੀਂਦ ਲਿਆ ਸਕਦੇ ਹੋ।
ਠੀਕ ਹੈ,
ਸੋ ਜਿਹੜਾ ਫਸਟ ਟਾਈਪ ਹੈ ਉਹ ਮੈਂ ਤੁਹਾਨੂੰ ਦੱਸਤੀ ਵੀ ਮੰਜੇ 'ਤੇ ਜਾ ਕੇ ਪਾਸੇ ਮਾਰੀ ਜਾਓ ਅਤੇ ਨੀਂਦ ਨਹੀਂ ਆਊਗੀ। ਦੂਜੀ ਜਿਹੜੀ ਟਾਈਪ ਹੈ ਉਹ ਆਹ ਹੈ ਵੀ ਮੰਜੇ 'ਤੇ ਪਏ ਨੀਂਦ ਆ ਗਈ, ਤੁਹਾਡੀ ਵੱਧ ਤੋਂ ਵੱਧ 1.5-2 ਘੰਟੇ ਦੇ ਵਿੱਚ ਵਿੱਚ ਨੀਂਦ ਖੁੱਲ੍ਹ ਜਾਣੀ ਹੈ। ਇਹ ਹੈਗੀ ਸੈਕਿੰਡ ਟਾਈਪ।
ਥਰਡ ਟਾਈਪ ਜਿਹੜੀ ਇਹ ਸਭ ਤੋਂ ਖਤਰਨਾਕ ਹੈ ਜੀ। ਇਹਦੇ 'ਚ 4, 4:30 ਵਜੇ ਸਵੇਰੇ ਸਖਤੇ ਨੀਂਦ ਖੁੱਲ੍ਹ ਜਾਣੀ ਹੈ, ਉਹਦੇ ਤੋਂ ਬਾਅਦ ਨੀਂਦ ਆਣੀ ਨਹੀਂ।
ਠੀਕ ਹੈ।
ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਾਰਾ ਦਿਨ ਤੁਸੀਂ ਥੱਕੇ ਥੱਕੇ ਉਬਾਸੀਆਂ ਮਾਰਦੇ। ਜਿਹੜੇ ਬੰਦੇ ਜੌਬ ਕਰਦੇ ਨੇ, ਬੌਸ ਓਹਲੇ ਹੁੰਦਾ, 15 ਮਿੰਟ ਦਾ ਨੈਪ ਲੈਣਗੇ, 15 ਮਿੰਟ ਅੱਖ ਲਾ ਲੈਣਗੇ ਕਿਤੇ ਡਰ ਡੁਰ ਕੇ ਸੱਜੇ ਖੱਬੇ ਵੜ ਕੇ। ਸੋ ਬੰਦਾ ਅਲਟੀਮੇਟਲੀ ਪਰੇਸ਼ਾਨ ਹੀ ਰਹਿੰਦਾ।
ਠੀਕ ਹੈ।
ਇਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਅੱਜ ਲੈ ਕੇ ਆਏ ਆ, ਇਹ ਤੁਹਾਨੂੰ ਮੈਂਟਲੀ ਰਿਲੈਕਸ ਵੀ ਕਰੇਗਾ, ਤੁਹਾਡੇ ਸਟ੍ਰੈਸ ਲੈਵਲ ਨੂੰ ਵੀ ਘਟਾਏਗਾ, ਤੁਹਾਡੇ ਦਿਮਾਗ ਦੇ ਜਿਹੜੇ ਚੱਕਰ ਵਧੇ ਹੋਏ ਨੇ ਉਹਨਾਂ ਨੂੰ ਵੀ ਸ਼ਾਂਤ ਕਰੇਗਾ, ਤੁਹਾਡੇ ਅੰਦਰ ਬੇਫਿਕਰੀ ਵੀ ਲਿਆਏਗਾ। ਤੁਹਾਡੀ ਜਿਹੜੀ ਨੀਂਦ ਹੈ, ਭਾਵੇਂ ਤੁਹਾਨੂੰ ਤਿੰਨਾਂ ਚੋਂ ਜਿਹੜੇ ਮਰਜ਼ੀ ਤਰ੍ਹਾਂ ਦਾ ਇਨਸੋਮੀਆ ਹੋਇਆ, ਤੁਹਾਡੇ ਤਿੰਨੇ ਪ੍ਰਕਾਰ ਦਾ, 3 ਟਾਈਪਸ ਜਿਹੜਾ ਤੁਹਾਡਾ ਇਨਸੋਮੀਆ, ਤਿੰਨੇ ਟਾਈਪਸ ਨੂੰ ਇਹ ਪ੍ਰੋਪਰ ਫਾਇਦਾ ਦੇਵੇਗਾ ਜੀ।
ਜੀ। ਅੱਛਾ, ਤੇ ਆਖਰ ਦੇ ਵਿੱਚ ਡਾਕਟਰ ਸਾਹਿਬ ਫਿਰ ਜਿਨ੍ਹਾਂ ਨੂੰ ਸਾਰੇ ਨੁਸਖੇ ਫਾਰਮੂਲੇ ਮਤਲਬ ਅਪਣਾਉਣ ਤੋਂ ਬਾਅਦ ਵੀ ਚੈਨ ਨਹੀਂ ਪੈਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਉਹਨਾਂ ਵਾਸਤੇ ਤੁਹਾਡੇ ਕੋਲ ਕੀ ਹੱਲ ਹੁੰਦਾ?
ਉਹਨਾਂ ਵਾਸਤੇ ਬਹੁਤ ਵਧੀਆ ਸਾਡੇ ਕੋਲ ਦਿਮਾਗ ਜਿਹੜੇ ਮੈਂਟਲ ਸਟ੍ਰੈਸ ਨੂੰ ਰਿਲੀਫ ਕਰਨ ਵਾਲੀ ਦਵਾਈ ਹੈਗੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਬੇਫਿਕਰੀ ਵਾਲੀ ਮੈਡੀਸਨ।
ਠੀਕ ਹੈ। ਕੁੰਭਕਰਨੀ ਨੀਂਦ, ਕੁੰਭਕਰਨੀ ਕੈਪਸੂਲ।
ਕੁੰਭ ਕਰਨੀ ਨੀਂਦ, ਕੁੰਭ ਕਰਨੀ ਵੀ ਹੈਗਾ ਸਾਡੇ ਕੋਲ, ਸਭ ਕੁਝ ਹੈਗਾ ਜੀ। ਐਕਚੁਅਲ ਦੇ ਵਿੱਚ ਜਿਹੜੀ ਦਵਾਈ ਹੈ ਨਾ, ਉਹ ਤੁਹਾਨੂੰ ਪੰਜਾਬੀ ਦੇ ਵਿੱਚ ਇੱਕੋ ਗੱਲ ਕਵਾਂਗਾ ਵੀ ਜਿਹੜੀ ਨੀਂਦ ਦੀ ਦਵਾਈ ਹੈ ਉਹ ਤੁਹਾਨੂੰ ਲੱਗਣੀ ਨਹੀਂ ਚਾਹੀਦੀ।
ਠੀਕ ਹੈ।
ਉਹ ਲੱਗੇਗੀ ਨਹੀਂ। ਉਹਦਾ ਪ੍ਰੋਪਰ ਕੋਰਸ ਹੈਗਾ, ਤੁਸੀਂ 2 ਮਹੀਨੇ ਦਾ ਕੋਰਸ ਕਰ ਲਓ ਉਹਦਾ, 2 ਮਹੀਨੇ ਦੇ ਵਿੱਚ ਤੁਹਾਡੇ ਦਿਮਾਗ ਦੇ ਚੱਕਰ ਵੀ ਸ਼ਾਂਤ ਹੋ ਜਾਣਗੇ, ਤੁਹਾਡੇ ਅੰਦਰ ਬੇਫਿਕਰੀ ਵੀ ਆ ਜਾਏਗੀ, ਇੱਕ ਮੈਂਟਲ ਸਕੂਨ ਹੁੰਦਾ, ਸਕੂਨ ਤੁਹਾਨੂੰ ਮਿਲ ਜਾਏਗਾ। ਤੁਸੀਂ ਕਹੋਗੇ ਕੋਈ ਨਹੀਂ, ਜੋ ਹੋ ਚੁੱਕਾ ਉਹਨੂੰ ਛੱਡ ਦਿਓ, ਨੈਕਸਟ ਬਾਰੇ ਸੋਚਾਂਗੇ ਵੀ ਹੁਣ ਅੱਗੇ ਕੀ ਕਰਨਾ, ਵੀ ਇਹਨੂੰ ਆਪਾਂ ਬੈਟਰ ਕਿੱਦਾਂ ਕਰਨਾ।
ਠੀਕ ਹੈ।
ਕਿਉਂਕਿ ਜਦੋਂ ਤੱਕ ਤੁਸੀਂ ਤੁਹਾਡੇ ਪਾਸਟ ਦੇ ਵਿੱਚ ਹੋਈਆਂ ਘਟਨਾਵਾਂ ਨੂੰ ਰੀਕਨਸਟਰਕਟ ਕਰ ਕਰਕੇ ਦੇਖਦੇ ਹੋ, ਜੇ ਉਦੋਂ ਇੱਦਾਂ ਹੋ ਜਾਂਦਾ, ਜੇ ਫਲਾਣਾ ਵਿੱਚ ਆ ਜਾਂਦਾ, ਇੱਦਾਂ ਹੋ ਜਾਣਾ ਸੀ, ਉਹਨੂੰ ਆਪਾਂ ਜਿਹੜੀ ਘਟਨਾ ਕੋਈ ਸਾਡੇ ਨਾਲ ਮਾੜੀ ਵਾਪਰੀ ਹੈ ਨਾ, ਜਦੋਂ ਤੱਕ ਆਪਾਂ ਉਹਨੂੰ ਬਾਰ-ਬਾਰ ਰੀਕਨਸਟਰਕਟ ਕਰੀ ਜਾਵਾਂਗੇ ਨਾ, ਉਦੋਂ ਤੱਕ ਆਪਾਂ ਇੱਕ ਪੁਸ਼ਿੰਗ ਦਾ ਵਾਲ ਥਿਊਰੀ ਹੁੰਦੀ ਹੈ, ਜਿੱਦਾਂ ਆਪਾਂ ਕੰਧ ਨੂੰ ਧੱਕਾ ਲਾਵਾਂਗੇ, ਕੰਧ ਨੇ ਕਿਤੇ ਨਹੀਂ ਜਾਣਾ, ਬਸ ਉਹ ਚੀਜ਼ ਦੇ ਵਿੱਚ ਫਸੇ ਰਵਾਂਗੇ।
ਹੂੰ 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 ਜੀ ਜੀ।
ਹਾਂਜੀ,
ਅੱਛਾ, ਆਖਰ ਦੇ ਵਿੱਚ ਫਿਰ ਸਾਨੂੰ ਨੁਸਖਾ ਫਾਰਮੂਲਾ ਦੱਸ ਦਿਓ, ਬਣਨਾ ਕਿਵੇਂ ਹੈ ਹੁਣ?
ਬਹੁਤ ਆਸਾਨ ਹੈ ਜੀ। ਸਭ ਤੋਂ ਪਹਿਲਾਂ ਇਹਦੇ ਆਪਾਂ ਕੰਟੈਂਟ ਬਾਰੇ ਗੱਲ ਕਰਾਂਗੇ।
ਠੀਕ ਹੈ।
ਜਿਹੜੇ ਪੋਪੀ ਸੀਡ ਨੇ ਨਾ, ਇਹ ਤੁਹਾਡਾ ਸੈਂਟਰ ਨਰਵਸ ਸਿਸਟਮ ਨੂੰ ਸ਼ਾਂਤ ਕਰਨ ਦੇ ਕੰਮ ਕਰਦੇ ਨੇ ਜੀ।
ਹੂੰ ਹਾਂਜੀ, ਠੀਕ ਹੈ।
ਠੀਕ ਹੈ, ਇਹ ਤੁਹਾਡਾ ਸੈਂਟਰ ਨਰਵਸ ਸਿਸਟਮ ਨੂੰ ਇੰਨਾ ਕੁ ਜ਼ਿਆਦਾ ਸ਼ਾਂਤ ਕਰ ਦੇਣਗੇ, ਜਿਹੜੇ ਤੁਹਾਨੂੰ ਐਕਸਟਰਾ ਮੈਂਟਲ ਸਟ੍ਰੈਸ ਹੋਈ ਹੈ, ਤਣਾਅ ਹੋਇਆ, ਉਹਨੂੰ ਸ਼ਾਂਤ ਕਰਨਗੇ। ਤੁਹਾਨੂੰ ਇੰਸਟੈਂਟ ਨੀਂਦ। ਤੁਸੀਂ ਸਟਾਰਟਿੰਗ ਦੇ ਵਿੱਚ interview 'ਚ ਇਹ ਗੱਲ ਕਹੀ ਸੀ ਵੀ ਜਿਹੜਾ ਬੰਦਾ ਇਹਨੂੰ 4-5 ਦਿਨ ਯੂਜ਼ ਕਰ ਲੇ, ਮੈਂ ਇਹਨੂੰ ਕਹਿੰਦਾ 4-5 ਦਿਨ ਨਾ ਯੂਜ਼ ਕਰੇ, ਇਹਨੂੰ ਇੱਕੋ ਦਿਨ ਯੂਜ਼ ਕਰਕੇ ਦੇਖੋ, ਅਜਮਾ ਕੇ ਦੇਖੋ, ਤੁਹਾਡੀ ਮੈਂਟਲ ਸਟ੍ਰੈਸ ਇੰਸਟੈਂਟਲੀ ਨਾ ਗਈ ਤੇ ਮੇਰੀ ਜ਼ਿੰਮੇਵਾਰੀ ਹੈ, ਮੈਂ ਔਨ ਰਿਕਾਰਡ ਤੁਹਾਨੂੰ ਔਨ ਕੈਮਰਾ ਕਹਿੰਦਾ ਮੈਂ, ਮੇਰੀ ਗਰੰਟੀ ਹੈ ਕਿ ਜਿਹਨੂੰ ਨਹੀਂ ਫਰਕ ਪਏਗਾ ਮੈਂ ਬੈਠਾ ਵਾਂ।
ਕਿਆ ਬਾਤ। ਠੀਕ ਹੈ।
ਤੇ ਇਹ ਨੁਸਖਾ ਮੈਂ, ਫਾਰਮੂਲਾ ਮੈਂ ਆਪ ਯੂਜ਼ ਕੀਤਾ, ਮੇਰੇ ਬਹੁਤ ਸਾਰੇ ਪੇਸ਼ੈਂਟਾਂ ਨੇ ਯੂਜ਼ ਕੀਤਾ। ਇਹ ਬਹੁਤ ਪੁਰਾਣਾ ਨੁਸਖਾ ਸਾਡਾ, ਅੱਜ ਦਾ ਨੁਸਖਾ ਨਹੀਂ ਹੈਗਾ।
ਜੀ ਜੀ,
ਫਾਦਰ ਸਾਹਿਬ ਨੇ ਵੀ ਬਹੁਤ ਸਾਰੇ ਪੇਸ਼ੈਂਟਾਂ ਨੂੰ ਇਹੀ ਨੁਸਖਾ ਦੱਸ ਕੇ ਠੀਕ ਕੀਤਾ।
ਠੀਕ ਹੈ,
ਪੋਪੀ ਸੀਡ ਬਹੁਤ ਕਮਾਲ ਦੀ ਚੀਜ਼ ਹੈ ਜੇ ਇਹਨਾਂ ਨੂੰ ਤਰੀਕੇ ਨਾਲ, ਦੱਸੇ ਹੋਏ ਤਰੀਕੇ ਨਾਲ ਵਰਤਿਆ ਜਾਏ। ਜਿਹੜਾ ਜਿਹੜਾ ਆਪਾਂ ਮਿਸ਼ਰਣ ਪਾਉਂਦੇ ਪਏ ਆ, ਤੁਹਾਨੂੰ ਰੋਜ਼-ਰੋਜ਼ ਫਾਰਮੂਲਾ ਬਣਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ।
ਤੁਸੀਂ ਇੱਕ ਵਾਰੀ ਫਾਰਮੂਲਾ ਬਣਾ ਕੇ ਡੱਬੇ 'ਚ ਪਾ ਕੇ ਰੱਖ ਲੈਣਾ ਆਪਦੇ ਕੋਲ। ਰੋਜ਼ ਰਾਤ ਨੂੰ ਸੌਣ ਵੇਲੇ ਇੱਕ ਚਮਚਾ ਦੁੱਧ ਦੇ ਵਿੱਚ ਪਾਓ ਤੇ ਕਮਾਲ ਦੇਖੋ ਫਿਰ ਨੀਂਦ ਕਿੱਦਾਂ ਆਉਂਦੀ ਹੈ। ਤੁਸੀਂ ਆਪ ਕਹਿਣਾ ਵੀ ਮੇਰੇ ਅੰਦਰ ਤੇ ਪਤਾ ਨਹੀਂ ਕੁੰਭਕਰਨ ਆ ਗਿਆ।
ਮਤਲਬ ਇੱਕ ਚਮਚਾ ਖਾਓ ਤੇ ਕੁੰਭਕਰਨੀ ਨੀਂਦ ਲਿਆਓ।
ਬਿਲਕੁਲ ਜੀ ਬਿਲਕੁਲ, ਇੱਕ ਚਮਚਾ ਖਾਓ ਤੇ ਕੁੰਭਕਰਨੀ ਨੀਂਦ ਲਿਆਓ। ਸਭ ਤੋਂ ਪਹਿਲਾਂ ਦੇਖੋ ਜੀ ਫਰੂਕੀ ਸਾਹਿਬ, ਆਪਾਂ ਹੁਣ ਇਹਦੇ ਵਿੱਚ ਆਪਣਾ ਇਹਨੂੰ ਫਾਰਮੂਲੇ ਨੂੰ ਬਣਾਉਣਾ ਤਿਆਰ ਕਰਨਾ ਸ਼ੁਰੂ ਕਰਤਾ।
ਜੀ ਜੀ,
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਣੇ ਨੇ ਪੋਪੀ ਸੀਡਸ, ਜਿਹਨੂੰ ਅਸੀਂ ਖਸਖਸ ਵੀ ਕਹਿੰਦੇ ਹਾਂ, ਖਸਖਾਸ ਵੀ ਕਹਿ ਦਿੰਦੇ ਹਾਂ ਤੇ ਅੰਗਰੇਜ਼ੀ ਦੇ ਵਿੱਚ ਇਹਨੂੰ ਆਪਾਂ ਪੋਪੀ ਸੀਡ ਕਹਿ ਦਿੰਦੇ ਹਾਂ।
ਠੀਕ ਹੈ, ਠੀਕ ਹੈ,
ਇਹਨੂੰ ਆਪਾਂ ਇੱਕ ਵਾਰ ਦੇ ਵਿੱਚ ਬਣਾ ਲਾਂਗੇ ਹਾਂ। ਥੋੜ੍ਹਾ ਜਿਹਾ ਨੁਸਖਾ ਬਣਾ ਕੇ ਦਿਖਾਵਾਂਗੇ ਆਪਣੇ ਇਹਨਾਂ ਨੂੰ, ਦੇਖਣ ਵਾਲਿਆਂ ਨੂੰ, ਮੇਰੇ ਵੀਰਾਂ ਭਰਾਵਾਂ ਨੂੰ। ਤੇ ਇਹਦੇ ਵਿੱਚ ਆਪਾਂ 3 ਚਮਚੇ ਜਿਹੜੇ ਨੇ ਪੋਪੀ ਸੀਡ ਦੇ ਐਡ ਕਰ ਰਹੇ ਹਾਂ। ਦੇਖੋ ਇਹਦੇ ਵਿੱਚ ਮਿਕਸੀ ਗ੍ਰਾਈਂਡਰ ਦੇ ਜਾਰ ਦੇ ਵਿੱਚ, ਕੱਪ ਦੇ ਵਿੱਚ, ਆਹ ਦੇਖੋ ਜੀ, ਆਹ ਇੱਕ ਚਮਚਾ ਐਡ ਕਰ ਲਿਆ ਆਪਾਂ, ਆਹ ਦੂਜਾ ਵੀ ਕਰ ਲਿਆ।
ਠੀਕ ਹੈ,
ਤੇ ਹੁਣ ਇਸ ਤੋਂ ਬਾਅਦ ਜਿਹੜੀ ਵਾਰੀ ਆਉਂਦੀ ਹੈ, ਉਹ ਆਉਂਦੀ ਹੈ ਇੱਕ ਕੌਲੀ ਜਿੰਨੀ ਆਪਣੀ ਹੈਗੀ ਆ। ਦੇਖੋ ਕੌਲੀ ਮਖਾਣਿਆਂ ਦੀ, ਇਹਨਾਂ ਨੂੰ ਆਪਾਂ ਪਹਿਲਾਂ ਹੀ ਆਲਰੇਡੀ ਡਰਾਈ ਰੋਸਟ ਕਰਕੇ ਰੱਖਿਆ ਹੋਇਆ।
ਬੁਖਾਰ, ਠੀਕ ਹੈ
ਸਮਾਂ ਬਚਾਉਣ ਲਈ ਤੁਹਾਡਾ ਆਪਾਂ ਇਹਨੂੰ ਪਹਿਲੇ ਡਰਾਈ ਰੋਸਟ ਕਰਕੇ ਰੱਖਿਆ। ਤੁਸੀਂ ਇੰਨਾ ਹੀ ਕੁਆਂਟਿਟੀ ਯੂਜ਼ ਕਰ ਲਿਓ, ਇੰਨਾ ਹੀ ਬਣਾ ਕੇ ਰੱਖ ਲਿਓ। ਜਦੋਂ ਤੁਹਾਡੇ ਕੋਲ ਮੁੱਕਣ ਵਾਲਾ ਹੋਏ ਜਾਂ ਇੱਕ ਅੱਧੇ ਦਿਨ ਦੀ ਖੁਰਾਕ ਰਹਿ ਜੇ, ਉਦੋਂ ਪਹਿਲਾਂ ਹੀ ਬਣਾ ਕੇ ਰੱਖ ਲਿਓ।
ਜੀ ਜੀ,
ਠੀਕ ਹੈ ਜੀ, ਇੰਨੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਕਸੀ ਗ੍ਰਾਈਂਡਰ ਦੇ ਵਿੱਚ।
ਹੂੰ,
ਫਿਰ ਅਸੀਂ ਇਹਦੇ ਵਿੱਚ ਜਿਹੜੀ ਲਾਸਟ ਚੀਜ਼ ਹੈ, ਆਪਾਂ ਇਹ ਮਿਸ਼ਰੀ ਨੂੰ ਲੈ ਲੈਣਾ ਜੀ।
ਜੀ ਜੀ
ਮਿਸ਼ਰੀ ਨੂੰ ਲੈ ਕੇ ਤੇ ਇਹਨੂੰ ਮਾਮਦਸਤੇ ਦੇ ਵਿੱਚ ਪਾ ਕੇ ਜਿੱਦਾਂ ਅਸੀਂ ਦਰੜ ਰਹੇ ਹਾਂ, ਇਹਨੂੰ ਮੋਟਾ ਮੋਟਾ ਦਰੜ ਲੈਣਾ, ਕਿਉਂਕਿ ਗ੍ਰਾਈਂਡਰ ਦੇ ਵਿੱਚ ਜਿਹੜਾ ਉਹਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਇਹਨੂੰ ਥੋੜ੍ਹਾ ਜਿਹਾ ਪਹਿਲਾਂ ਮੈਸ਼ ਕਰਕੇ ਤਰੀਕੇ ਨਾਲ ਫਿਰ ਇਹਨੂੰ ਇਹਦੇ ਵਿੱਚ ਐਡ ਕਰਨਾ। ਆਹ ਦੇਖੋ ਜੀ, ਇੰਨੀ ਕੁ ਮਿਸ਼ਰੀ ਆਪਾਂ ਦਰੜ ਰਹੀ ਹੈ ਚੰਗੀ ਤਰ੍ਹਾਂ ਤੇ ਇਹਨੂੰ ਆਪਾਂ ਹੁਣ ਇਹਦੇ ਵਿੱਚ ਮਿਕਸਰ ਗ੍ਰਾਈਂਡਰ ਦੇ ਵਿੱਚ, ਜਾਰ ਦੇ ਵਿੱਚ, ਕੱਪ 'ਚ ਤੁਹਾਡੇ ਸਾਹਮਣੇ ਪਾ ਰਹੇ ਹਾਂ।
ਜੀ, ਠੀਕ,
ਆਹ ਆਪਾਂ ਮਿਸ਼ਰੀ ਐਡ ਕਰਤੀ ਹੈ। ਆਪਾਂ ਹੁਣ ਮਿਕਸੀ ਚਲਾਵਾਂਗੇ ਤੇ ਸਾਡਾ ਜਿਹੜਾ ਪਾਊਡਰ ਬਣ ਕੇ ਬਿਲਕੁਲ ਰੈਡੀ ਹੋ ਜਾਏਗਾ।
ਜੀ ਜੀ,
ਤੇ ਆਹ ਆਪਾਂ ਮਿਕਸੀ ਚਲਾਈ ਹੈ ਜੀ ਤੇ ਦੇਖੋ ਫਿਨਿਸ਼ ਹੋਇਆ ਇਹ ਪ੍ਰੋਡਕਟ। ਆਪਾਂ ਇਹ ਪਾਊਡਰ ਜਿਹੜਾ ਤਿਆਰ ਕੀਤਾ ਆ ਗਿਆ। ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਇੱਕ ਵਾਰੀ ਦਿਖਾਇਆ ਜਾਏ।
ਮਤਲਬ ਇੱਕ ਵਾਰ ਚ ਹੀ ਬਣਾ ਕੇ ਰੱਖ ਲਿਆ ਜੀ।
ਦੇਖੋ ਜੀ, ਆਪਾਂ ਰਾਤੀ ਸੌਣ ਵੇਲੇ ਜੇ ਬੋਰਨਵੀਟਾ ਵਰਤਦੇ ਹਾਂ ਜਾਂ ਕੋਈ ਵੀ ਚੀਜ਼ ਵਰਤਦੇ ਹਾਂ, ਕੋਈ ਕੌਫੀ ਵਰਤਦੇ ਹਾਂ ਜਾਂ ਕੋਈ ਸ਼ੇਕ ਵਰਤਦੇ ਹਾਂ, ਉਹਦੇ ਸਾਰੀਆਂ ਚੀਜ਼ਾਂ ਨਾਲੋਂ ਜੇ ਆਪਾਂ ਇਹ ਵਰਤਣਾ ਸ਼ੁਰੂ ਕਰ ਦਈਏ ਨਾ, ਤੇ ਦਿਮਾਗ ਦੇ ਵਧੇ ਹੋਏ ਜਿਹੜੇ ਚੱਕਰ ਨੇ, ਜਿਹੜਾ ਆਪਣਾ ਸਟ੍ਰੈਸ ਲੈਵਲ ਹੈ, ਉਹਨੂੰ ਆਪਾਂ ਬਹੁਤ ਆਸਾਨੀ ਨਾਲ ਮੈਨੇਜ ਕਰ ਸਕਦੇ ਹਾਂ ਤੇ ਬਿਲਕੁਲ ਆਲ ਨੈਚੁਰਲ ਤਰੀਕੇ ਨਾਲ ਮੈਨੇਜ ਕਰ ਸਕਦੇ ਹਾਂ।
ਜੀ ਜੀ ਜੀ, ਠੀਕ ਹੈ।
ਤੇ ਇੱਕ ਚਮਚਾ ਜੇ ਆਪਾਂ ਦੁੱਧ ਦੇ ਵਿੱਚ ਪਾ ਲਈਏ ਇਹਨੂੰ ਗਰਮ, ਹਾਂ ਗਰਮ ਦੁੱਧ ਹੈ ਜੀ ਸਾਡੇ ਕੋਲ।
ਮਤਲਬ ਗਰਮ ਗਰਮ ਦੁੱਧ, ਗਰਮ।
ਆਹ ਦੇਖੋ, ਆਹ ਗਰਮ ਦੁੱਧ ਕੋਸ਼ਿਸ਼ ਕਰੋ ਜੇ ਆਪਾਂ ਨੂੰ ਗਾਂ ਦਾ ਦੁੱਧ ਮਿਲ ਜੇ ਪਿਓਰ। ਜੇ ਗਾਂ ਦਾ ਦੁੱਧ ਨਾ ਵੀ ਮਿਲੇ, ਜਿੱਦਾਂ ਤੁਸੀਂ ਕਈ ਸ਼ਹਿਰਾਂ 'ਚ ਰਹਿੰਦੇ ਹੋ ਉੱਥੇ ਨਹੀਂ ਵੀ ਮਿਲਦਾ, ਜਾਂ ਕਈ ਮੇਰੇ ਭਰਾ ਜਿਹੜੇ ਨੇ ਉਹ ਪ੍ਰਦੇਸ਼ਾਂ ਦੇ ਵਿੱਚ ਬੈਠੇ, ਅਮਰੀਕਾ ਕੈਨੇਡਾ 'ਚ ਬੈਠੇ ਨੇ, ਉੱਥੇ ਗਾਂ ਦਾ ਦੁੱਧ ਨਹੀਂ ਮਿਲ ਸਕਦਾ। ਜਿਹੜਾ ਵੀ ਦੁੱਧ ਤੁਹਾਡੇ ਕੋਲ ਵਧੀਆ ਤੋਂ ਵਧੀਆ ਅਰੇਂਜ ਹੋ ਸਕਦਾ ਉਹ ਕਰੋ ਅਤੇ ਇੰਨਾ ਕੁ ਚਿਮਚਾ, ਇੱਕ ਚਿਮਚਾ ਇਹਦੇ ਵਿੱਚ ਦੁੱਧ 'ਚ ਪਾਓ ਅਤੇ ਨਜ਼ਾਰੇ ਲਓ ਪੂਰੇ ਨੀਂਦ ਦੇ। ਅਤੇ ਆਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ ਬਣ ਕੇ ਬਿਲਕੁਲ ਤਿਆਰ ਹੈ।
ਕੀ ਬਾਤ ਹੈ, ਕੀ ਬਾਤ ਹੈ।
ਅਤੇ ਹੁਣ ਮੈਂ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਇੱਕ ਵਾਰੀ ਟੇਸਟ ਕਰਕੇ ਦੱਸਣ ਸਾਰੇ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ ਵੀ ਇਹਦਾ ਟੇਸਟ ਕਿੱਦਾਂ ਦਾ।
ਜੀ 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 ਤਾਂ ਬਹੁਤ ਲਾਜਵਾਬ ਟੇਸਟ ਹੋਣੇ।
ਅੱਛਾ ਜੀ, ਦੇਖੋ ਜੀ, ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਜਿਹੜਾ ਵੀ ਨੁਸਖਾ ਫਾਰਮੂਲਾ ਆਪਣੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ ਦਈਏ, ਵੀ ਉਹ ਨੁਸਖਾ ਫਾਰਮੂਲਾ ਇੰਨਾ ਜ਼ਿਆਦਾ ਸਵਾਦ ਦੇ ਵਿੱਚ ਮਾੜਾ ਵੀ ਨਾ ਹੋਏ ਵੀ ਜਿਹੜਾ ਕੋਈ ਵਰਤਣ ਤੋਂ ਡਰੇ ਜਾਂ ਕਹੇ ਵੀ ਭਾਈ ਇਹ ਨਾਲੋਂ ਤੇ ਨਾ ਨੀਂਦ ਆਏ ਚੰਗੀ ਹੈ। ਇਹ ਚੀਜ਼ ਸਵਾਦ 'ਚ ਵੀ ਚੰਗੀ ਹੈ, ਤੁਹਾਡੀ ਸਿਹਤ ਲਈ ਵੀ ਚੰਗੀ ਹੈ, ਸਾਰੇ ਪਾਸੇ ਚੰਗੀ ਹੈ। ਇੱਕ ਮੈਂ ਇਹਦੇ 'ਚ ਰਿਕੁਐਸਟ ਕਰਾਂਗਾ ਛੋਟੀ ਜਿਹੀ ਵੀ ਜਿਨ੍ਹਾਂ ਨੂੰ ਮਿਲਕ ਤੋਂ ਅਲਰਜੀ ਹੈ ਜਾਂ ਜਿਨ੍ਹਾਂ ਨੂੰ ਦੁੱਧ ਨਹੀਂ ਪਚਾਉਂਦਾ, ਉਹ ਗਰਮ ਪਾਣੀ ਦੇ ਵਿੱਚ ਵੀ ਇਹਨੂੰ ਪਾ ਕੇ ਪੀ ਸਕਦੇ ਨੇ, ਕੋਈ ਮੁਸ਼ਕਲ ਨਹੀਂ ਹੈਗੀ। ਹਾਂਜੀ
ਕੀ ਬਾਤ ਹੈ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ ਡਾਕਟਰ ਸਾਹਿਬ, ਜੇਕਰ ਕੋਈ ਨੀਂਦ ਨੂੰ ਪ੍ਰੋਬਲਮ ਹੈ, ਗੋਲੀਆਂ ਕੈਪਸੂਲ ਖਾ ਰਹੇ ਨੇ, ਐਕਸਰਸਾਈਜ਼ ਵੀ ਬੜੀ ਕਰਕੇ ਸੌਂਦੇ ਨੇ, ਆਪਣੇ ਆਪ ਨੂੰ ਥਕਾਵਟ ਵੀ ਬੜੀ ਕਰਕੇ ਸੌਂਦੇ ਨੇ, ਪਰ ਉਹਨਾਂ ਦਾ ਮਾਮਲਾ ਜਦੋਂ ਹੱਲ ਨਹੀਂ ਹੁੰਦਾ, ਫਿਰ ਤੁਸੀਂ ਕਿਵੇਂ ਉਹਨਾਂ ਨੂੰ ਸਮਝਾਉਣੇ ਹੋ? ਤੁਹਾਡੇ ਤੱਕ ਅਗਰ ਉਹ ਕਿਵੇਂ ਰਾਬਤਾ ਕਰਦੇ ਨੇ, ਤੁਸੀਂ ਪ੍ਰੋਬਲਮ ਸੌਰਟ ਆਊਟ ਕਰਦੇ ਹੋ?
ਦੇਖੋ ਜੀ, ਸਾਡੇ ਕੋਲ ਸਭ ਤੋਂ ਪਹਿਲਾਂ ਤਾਂ ਨਾ ਔਨਲਾਈਨ ਕੰਸਲਟੇਸ਼ਨ ਹੈਗੀ ਹੈ, ਕਿਉਂਕਿ ਹਰ ਬੰਦੇ ਦਾ ਉਰੇ ਆਉਣਾ, jalandhar ਆਉਣਾ ਮੇਰੇ ਕੋਲ ਪੋਸੀਬਲ ਨਹੀਂ ਹੈਗਾ। ਕਈ ਬਹੁਤ ਦੂਰ ਬੈਠੇ ਨੇ, ਕਈ ਇੱਦਾਂ ਦੀਆਂ ਕੰਟਰੀਆਂ 'ਚ ਬੈਠੇ ਨੇ ਜਿੱਥੋਂ ਆਉਣਾ ਬਹੁਤ ਔਖਾ ਜਾਂ ਬਹੁਤ ਦੇਰ ਬਾਅਦ ਵਿਜ਼ਿਟ ਹੁੰਦੀ ਉਹਨਾਂ ਦੀ। ਸੋ ਅਸੀਂ ਔਨਲਾਈਨ ਕੰਸਲਟੇਸ਼ਨ ਦਿੰਦੇ ਹਾਂ। ਔਨਲਾਈਨ ਕੰਸਲਟੇਸ਼ਨ ਬਿਲਕੁਲ ਫ੍ਰੀ ਆਫ ਕੋਸਟ ਹੈ। ਸਾਨੂੰ ਔਨਲਾਈਨ ਕੰਸਲਟੇਸ਼ਨ ਲੈਣ ਲਈ, ਅਪੁਆਇੰਟਮੈਂਟ ਲੈਣ ਲਈ ਔਨਲਾਈਨ ਦੀ, ਤੁਸੀਂ WhatsApp ਦੇ ਉੱਤੇ ਬੋਲ ਕੇ ਮੈਸੇਜ ਕਰੋ ਵੀ ਸਾਨੂੰ ਤੁਹਾਡੀ ਔਨਲਾਈਨ ਕੰਸਲਟੇਸ਼ਨ ਚਾਹੀਦੀ ਹੈ।
ਜੀ
ਤੁਹਾਨੂੰ 5 ਮਿੰਟ ਚਾਹੀਦੇ ਨੇ, 10 ਮਿੰਟ ਚਾਹੀਦੇ ਨੇ, ਅੱਧਾ ਘੰਟਾ ਚਾਹੀਦਾ, ਡਜ਼ਨਟ ਮੈਟਰ, ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਮਿਲਣਗੇ। ਉਹਦੇ ਲਈ ਸਿਰਫ ਇੰਨੀ ਗੱਲ ਹੈ ਵੀ ਤੁਹਾਨੂੰ ਸਮਾਂ ਬਣਾਉਣਾ ਪਏਗਾ ਮੇਰੇ ਨਾਲ, ਤੁਹਾਡਾ ਸਮਾਂ ਅਤੇ ਮੇਰਾ ਸਮਾਂ ਦੋਨਾਂ ਦਾ ਆਪਸ 'ਚ ਸੂਟ ਕਰੇ।
ਮੈਚ ਕਰ।
ਉਹ ਜਿਹੜਾ ਟਾਈਮ ਹੈ ਤੁਸੀਂ ਮੇਰੇ ਕੋਲ ਲੈ ਕੇ ਮੇਰੇ ਨਾਲ ਔਨਲਾਈਨ ਵੀ ਸਲਾਹ ਮਸ਼ਵਰਾ ਲੈ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਜੇ ਮਿਲਣਾ ਹੋਵੇ ਜੀ ਤੁਹਾਨੂੰ?
ਮਿਲਣਾ ਹੋਏ ਤਾਂ ਮਿਲਣ ਦਾ ਐਡਰੈਸ ਬਹੁਤ ਆਸਾਨ ਹੈ, 164 ਗੜਾ ਰੋਡ ਹੈਗੀ ਆ, ਨਵੇਂ ਆਫਿਸ ਦਾ ਐਡਰੈਸ ਹੈ ਜੀ, ਬੈਂਕ ਆਫ ਕਰਨਾਟਕਾ ਦੇ ਬਿਲਕੁਲ ਨਾਲ, ਨੇੜੇ ਬੱਸ ਸਟੈਂਡ jalandhar। ਹਰ ਰੋਜ਼ ਮਿਲਦੇ ਆ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ, ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6:30 ਵਜੇ ਤੱਕ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਬੜਾ ਨੁਸਖਾ ਫਾਰਮੂਲਾ ਘੈਂਟ ਹੈਗਾ ਨੀਂਦ ਲਿਆਉਣ ਵਾਲਾ, ਤੇ ਅਸੀਂ ਕਹਿ ਲਈਏ ਕਿ ਕੁੰਭਕਰਨੀ ਨੀਂਦ, ਜਾਂ ਜਿਵੇਂ ਅਸੀਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ ਕਿ ਘੋੜੇ ਵੇਚ ਕੇ ਤੁਸੀਂ ਸੋਇਆ ਕਰੋਗੇ। ਜਿਨ੍ਹਾਂ ਦੀ ਨੀਂਦ ਟੁੱਟਦੀ ਹੈ, ਗੋਲੀਆਂ ਕੈਪਸੂਲ ਖਾ ਕੇ ਨੀਂਦ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਆਪਣਾ ਸਰੀਰ ਵੀ ਖਰਾਬ ਕਰਦੇ ਨੇ ਔਰ ਨਾਲੋਂ ਨਾਲ ਆਪਣੇ ਪੈਸਿਆਂ ਦਾ ਵੀ ਜਿਹੜਾ ਉਹ ਖਰਾਬਾ ਉਹਨਾਂ ਦਾ ਹੋ ਜਾਂਦਾ। ਪਰ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸਾਂਝਾ ਕੀਤਾ, ਉਮੀਦ ਕਰਦਾ ਉਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਸਾਰੀ ਸਾਰੀ ਰਾਤ ਨੀਂਦ ਨਹੀਂ ਪੈਂਦੀ। ਧੰਨਵਾਦ।